ਲੈ ਮਿੱਤਰੋ, ਵਾਜਬ ਜੇ ਰੇਟ ਦੇ ਵਿੱਚ ਨਾ ਦੋ ਟਰੈਕਟਰ ਲਿਆਂਦੇ ਤੁਹਾਡੇ ਵਾਸਤੇ, ਇੱਕ ਤਾਂ ਹੈਗਾ ਅੱਠ ਸੌ ਪਚਵੰਜਾ ਤੇ ਇੱਕ ਹੈਗਾ ਦੋ ਸੌ ਇਕਤਾਲੀ ਮੈਸੀ। ਸ਼ੁਰੂਆਤ ਕਰਦੇ ਆ ਮੈਸੀ ਤੋਂ। ਕੁਲਵਿੰਦਰ, ਮਾਡਲ ਦੱਸ ਪਹਿਲਾਂ ਕਿੰਨਾ ਇਹ?
ਇਹ ਦੋ ਹਜ਼ਾਰ ਸੱਤ ਮਾਡਲ ਆ ਜੀ।
ਸੱਤ ਮਾਡਲ ਹੈ, ਨਵੇਂ ਸ਼ਹਿਰ ਦਾ ਨੰਬਰ ਹੈ।
ਹਾਂਜੀ।
ਕੰਡੀਸ਼ਨ ਦਾ ਓਰੀਜਨਲ ਹੈ ਇਹ?
ਸਾਰਾ ਹੀ ਓਰੀਜਨਲ ਆ ਜੀ, ਬੜਾ ਚੰਗਾ ਟਰੈਕਟਰ ਪਿਆ ਜੀ, ਸਿਰਾ ਗੱਲਬਾਤ ਹੀ ਹੈ।
ਚੱਲ ਚਲਾਵੇ ਦਾ ਕਿਵੇਂ ਆ? ਅੱਛਾ ਜੀ।
ਹਾਂ, ਹੈ ਹੀ ਨਹੀਂ ਘਾਟ ਕਿਸੇ ਪਾਸੇ ਵੀ।
ਤੇ ਇਹਦੀ ਡਿਮਾਂਡ ਕੀ ਰੱਖੀ ਹੋਈ ਆ? ਡਬਲ ਕਲੱਚ ਆ ਜਾਂਦਾ ਇਹ ਹੈ, ਡੈਕ ਡੁੱਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਹੈ।
ਡਬਲ ਕਲੱਚ ਆ ਜਾਂਦਾ ਜੀ, ਸਾਰਾ ਕੁਝ ਨਾਲ ਹੀ ਦੇਵਾਂਗੇ ਜੀ।
ਅੱਛਾ, ਕੀ ਡਿਮਾਂਡ ਰੱਖੀ ਇਹਦੀ?
ਹਾਂਜੀ। ਡਿਮਾਂਡ ਤਾਂ ਜੀ ਤਿੰਨ ਲੱਖ ਕਰਦੇ ਆ ਜੀ, ਟਰੈਕਟਰ ਦੇਵਾਂਗੇ ਦੋ ਪਚਾਸੀ ਦਾ ਇਹ।
ਹਾਂ, ਦੋ ਲੱਖ ਤੇ ਪਚਾਸੀ ਹਜ਼ਾਰ ਦਾ।
ਹਾਂਜੀ।
ਦਸ ਹਜ਼ਾਰ ਮੇਰੇ ਵੱਲੋਂ ਡਿਸਕਾਊਂਟ ਆ, ਦੋ ਲੱਖ ਤੇ ਪਝੱਤਰ ਹਜ਼ਾਰ ਦਾ ਟਰੈਕਟਰ ਦਬਾ ਦੂੰ। ਤੇ ਜਿਹੜਾ ਆ ਖੜਾ ਵੀ ਅੱਠ ਸੌ ਪਚਵੰਜਾ,
ਇਹ ਦੋ ਹਜ਼ਾਰ ਚਾਰ ਮਾਡਲ ਹੈ।
ਇਹ ਹੈਗਾ ਚਾਰ ਮਾਡਲ, ਇਹ ਕੰਡੀਸ਼ਨ ਦਾ ਕਿਵੇਂ ਆ?
ਹਾਂਜੀ। ਇਹ ਵੀ ਟਰੈਕਟਰ ਸਾਰਾ ਓਰੀਜਨਲ ਵਾਲਾ ਜੀ, ਮਗਰਾੜ ਮਰੂੜ ਬਹੁਤ ਚੰਗੇ ਨੇ, ਬਾਡੀ ਬੂਡੀ ਦੇ ਬਹੁਤ ਸਾਫ਼ ਆ ਟਰੈਕਟਰ।
ਓਕੇ, ਕੰਡੀਸ਼ਨ ਦਾ ਬਾਕੀ ਓਰੀਜਨਲ ਆ, ਮੈਨੂੰ ਥੋੜੀ ਮੋਟੀ ਲੱਗਦੀ ਆ ਊਂ, ਨਾਰਮਲ ਜੀ ਹੋਊਗੀ ਚ।
ਹਾਂ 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 ਹਾਂ
ਤੇ ਮਾਡਲ ਚਾਰ ਆ ਹੈ।
ਹਾਂ ਹਾਂ ਹਾਂ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਇਹਦੀ?
ਟਾਇਰਾਂ ਦੀ ਕੰਡੀਸ਼ਨ ਇਹਦੀ ਵਧੀਆ ਪਈ ਆ, ਸੱਤਰ ਪਝੱਤਰ ਪੈਸੇ ਟਾਇਰ ਨੇ ਚਾਰੇ।
ਚੱਲ ਚਲਾਵੇ ਦੇ ਵੀ ਚੰਗਾ।
ਪੂਰਾ ਪੂਰਾ ਇੱਕ ਨੰਬਰ ਆ, ਬਾਡੀ ਬੂਡੀ ਦਾ ਬਹੁਤ ਚੰਗਾ ਟਰੈਕਟਰ।
ਇਹ ਨੰਬਰ ਇਹਦਾ ਵੀ ਪੰਜਾਬ ਹੈ। ਇਹ ਕਿੰਨੇ ਦਾ ਬਣੂ?
ਹਾਂ ਜੀ ਹਾਂ ਜੀ। ਇਹ ਵੀ ਟਰੈਕਟਰ ਦੀ ਡਿਮਾਂਡ ਤਾਂ ਤਿੰਨ ਲੱਖ ਆ, ਦੇਵਾਂਗੇ ਦੋ ਪਚਾਸੀ ਦੀ।
ਦੋ ਲੱਖ ਤੇ ਪਝੱਤਰ ਹਜ਼ਾਰ ਦੀ ਇਹ ਬਣ ਜੂ ਮਿੱਤਰੋ। ਸੰਪਰਕ ਕਰੋ ਫਟਾਫਟ। ਆਉਣਾ ਕਿੱਥੇ ਆ? ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ, ਤੇ ਨਾਂ ਬਾਈ ਦਾ ਕੁਲਵਿੰਦਰ ਆ। ਦਾਣਾ ਮੰਡੀ ਦੇ ਵਿੱਚ ਆ ਬੜੇ ਬੜੇ ਟਾਵਰ ਖੜੇ ਨੇ ਦੋ, ਟਾਵਰਾਂ ਦੇ ਬਿਲਕੁਲ ਸਾਹਮਣੇ ਬਾਹਰਲੀ ਫਿਰਨੀ ਤੇ ਕੁਲਵਿੰਦਰ ਬਾਈ ਦਾ ਘਰ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ।